ਕਿੰਨਾ ਟਾਈਮ ਹੋ ਗਿਆ ਇਹ ਘਰ ਹੀ ਨਹੀਂ ਆਏ, ਪਤਾ ਨਹੀਂ ਕਿੱਥੇ ਨੇ ਕਿੱਥੇ ਨਾ, ਤੇ ਉੱਤੋਂ ਫੋਨ ਵੀ ਨਹੀਂ ਚੱਕ ਰਹੇ ਹੈਗੇ। ਆ ਗਏ ਜੀ ਤੁਸੀਂ?
ਮੈਂ ਰਾਹ ਚ ਆ, ਤੈਨੂੰ ਦੀਂਹਦਾ ਨਹੀਂ ਹੈਗਾ ਵੀ ਆ ਗਿਆ?
ਚਲੋ ਬੈਠੋ ਜੀ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੁਣੀ ਆ ਪਾਣੀ ਲੈ ਕੇ, ਇਹਨੇ ਅੱਡ ਦਿਮਾਗ ਖਰਾਬ ਕਰ ਰੱਖਿਆ ਹੈਗਾ। ਐ ਵੀ ਦੇਖਦੀ ਵੀ ਬੰਦਾ ਦੂਰੋਂ ਆਇਆ ਹੁਣ ਆ ਗਈ।
ਆ ਲਓ ਜੀ, ਪਾਣੀ ਪੀ ਲਓ।
ਮੈਂ ਨਹੀਂ ਪੀਣਾ ਪਾਣੀ ਯਾਰ।
ਕੀ ਹੋ ਗਿਆ ਜੀ? ਤੁਸੀਂ ਇੰਨੇ ਗੁੱਸੇ ਦੇ ਵਿੱਚ ਕਾਹਤੋਂ ਬੋਲ ਰਹੇ ਹੋ? ਤੁਹਾਨੂੰ ਕਿਸੇ ਨੇ ਕੁਝ ਕਿਹਾ ਗਾ?
ਕਿਉਂ, ਮੈਨੂੰ ਕੁਛ ਕਿਉਂ ਕਹੂ ਅਗਲਾ? ਅਗਲਾ ਦਿਮਾਗ ਖਰਾਬ ਆ ਜਾਂ ਮੇਰਾ ਦਿਮਾਗ ਖਰਾਬ ਆ ਵੀ ਮੈਂ ਲੋਕਾਂ ਨਾਲ ਲੜਦਾ ਫਿਰਦਾ ਹੈ?
ਮੈਂ ਤੁਹਾਨੂੰ ਕੀ ਆਖਿਆ ਜੀ? ਤੁਸੀਂ ਮੇਰੇ ਤੇ ਕਾਹਤੋਂ ਗੁੱਸਾ ਕਰੀ ਜਾਂਦੇ ਹੋ?
ਉਹ ਤੂੰ ਤਾਂ ਕੁਛ ਨਹੀਂ ਕਹਿੰਦੀ ਯਾਰ, ਤੂੰ ਬਾਗ ਜਾ ਬਸ, ਮੇਰਾ ਦਿਮਾਗ ਨਾ ਕੰਮ ਕਰੇ ਯਾਰ ਤੂੰ। ਤੇ ਪਾਉਣ ਨੂੰ ਆਜੂਗੀ, 20 ਵਾਰੀ ਕਿਹਾ ਮੇਰੇ ਮੂੰਹ ਨਾ ਲੱਗਾ, ਫੇਰ ਆਜੂ।
ਸੁਮਨ, ਕੀ ਹੋਇਆ ਪੁੱਤ? ਐਂ ਕਾਹਤੇ ਬੈਠੀ ਰੋਨੀ ਆ?
ਨਹੀਂ ਨਹੀਂ ਮੰਮੀ ਜੀ, ਕੁਝ ਨਹੀਂ ਹੋਇਆ।
ਕੁਛ ਕਿਹਾ ਤੈਨੂੰ ਗੁਰੀ ਨੇ?
ਨਹੀਂ ਨਹੀਂ ਮੰਮੀ ਜੀ, ਕੁਝ ਨਹੀਂ ਹੋਇਆ।
ਪੁੱਤ, ਗੱਲ ਤਾਂ ਕੋਈ ਹੈ।
ਮੰਮੀ ਜੀ, ਉਹ ਕੰਮ ਤੋਂ ਆਏ ਸੀਗੇ, ਮੈਂ ਉਹਨਾਂ ਨੂੰ ਪਾਣੀ ਦਿੱਤਾ ਤੇ ਉੱਤੋਂ ਮੈਨੂੰ ਹੀ ਖਿੱਚ ਕੇ ਬੋਲਣ ਲੱਗ ਗਏ। ਮੈਂ ਤਾਂ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ ਸੀਗਾ।
ਪੁੱਤ, ਕੋਈ ਗੱਲ ਨਹੀਂ, ਤੈਨੂੰ ਪਤਾ ਉਹ ਬਾਹਰੋਂ ਆਇਆ ਥੱਕਿਆ ਹਾਰਿਆ ਹੋਇਆ, ਕਿਸੇ ਨਾਲ ਕੋਈ ਗੱਲਬਾਤ ਹੋ ਗਈ ਹੋਣੀ ਆ ਬਾਹਰ, ਤਾਂ ਬੋਲ ਪਿਆ ਹੋਣਾ ਤੈਨੂੰ।
ਮੰਮੀ ਜੀ, ਜਿੱਦਣ ਦੀ ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ, ਉਹਨਾਂ ਨੇ ਕਦੇ ਵੀ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕੀਤੀ ਹੈਗੀ।
ਅੱਛਾ ਪੁੱਤ, ਆਹ ਗੱਲ ਹੈ। ਤੂੰ ਮੈਨੂੰ ਉਦੋਂ ਦੀ ਕਾਹਤੇ ਨਹੀਂ ਦੱਸਿਆ ਹੈਗਾ?
ਮੰਮੀ ਜੀ, ਕਿਵੇਂ ਦੱਸਦੀ, ਤੁਹਾਡੀ ਤਾਂ ਆਪ ਪਹਿਲਾਂ ਹੀ ਟੈਨਸ਼ਨ ਦੀ ਦਵਾਈ ਚੱਲਦੀ ਆ, ਤੇ ਨਾਲੇ ਮੈਨੂੰ ਤਾਂ ਐ ਸੀ ਕਿ ਇੱਕ ਨਾ ਇੱਕ ਦਿਨ ਇਹ ਮੈਨੂੰ ਬੁਲਾ ਹੀ ਲੈਣਗੇ।
ਪੁੱਤ, ਐਂ ਕਿਵੇਂ ਸਿਰ ਚੱਲੂਗਾ ਕੰਮ? ਤੂੰ ਉਹਦੇ ਨਾਲ ਵਿਆਹੀ ਹੋਈ ਆ, ਉਹਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ। ਕੋਈ ਗੱਲ ਨਹੀਂ, ਮੈਂ ਪੁੱਛਦੀ ਆ ਉਹਨੂੰ ਮੁੰਡੇ ਨੂੰ।
ਨਹੀਂ ਨਹੀਂ ਮੰਮੀ ਜੀ, ਤੁਸੀਂ ਉਹਨਾਂ ਨਾਲ ਕੋਈ ਵੀ ਗੱਲ ਨਾ ਕਰਿਓ।
ਨਹੀਂ ਪੁੱਤ, ਐ ਨਹੀਂ ਸਰਨਾ ਹੈਗਾ, ਮੈਂ ਉਹਦੇ ਨਾਲ ਗੱਲ ਕਰਦੀ ਆ। ਕਿੱਥੇ ਇਹਨੇ ਦੁਖੀ ਕਰਿਆ, ਦੱਸ ਤੂੰ ਮੈਨੂੰ ਜੱਦੀ ਦੱਸ ਤਾਂ ਦਿੰਦੀ। ਨਾ ਆ ਗਿਆ ਮੁੰਡਿਆ?
ਹਾਂ ਬੇਬੇ, ਆ ਗਿਆ।
ਨਾ ਬਈ, ਆਹ ਤੁਸੀਂ ਕਮਰੇ ਦਾ ਕੀ ਹਾਲ ਕਰਿਆ? ਮੈਂ ਤਾਂ ਅੱਜ ਵੜੀ ਆ ਤੁਹਾਡੇ ਕਮਰੇ 'ਚ। ਬੈੱਡ ਕਾਹਤੇ ਆਇਆ ਕਿਹੜੇ ਦੁਗੜੇ ਲਾਏ ਨੇ?
ਉਹਦਾ ਕੁਛ ਨਹੀਂ ਮਾਤਾ, ਤੂੰ ਦੱਸ ਕੀ ਕੰਮ ਸੀ ਕੋਈ ਮੇਰੇ ਨਾਲ?
ਅੱਛਾ, ਨਾ ਮੇਰੀ ਗੱਲ ਸੁਣ, ਤੂੰ ਆ ਬਹੂ ਨਾਲ ਕਾਹਤੇ ਲੜਿਆ?
ਉਹ ਮਾਂ, ਤੂੰ ਉਹਦੇ ਬਾਰੇ ਤਾਂ ਗੱਲ ਨਾ ਕਰਿਆ ਕਰ, ਤੈਨੂੰ ਪਤਾ ਨਾ ਮੈਨੂੰ ਚੀਹ ਚੜਦੀ ਹੈ ਜਦੋਂ ਉਹਦਾ ਨਾਂ ਲੈਨੀ ਆ ਤੂੰ।
ਕਿਉਂ, ਚਿੜ ਕਾਹਤੇ ਚੜਦੀ ਆ? ਤੇਰੀ ਘਰ ਵਾਲੀ ਆ, ਮਾੜੀ ਮੋਟੀ ਸ਼ਰਮ ਕਰ ਲੈ ਤੂੰ ਉਹਦੇ ਨਾਲ। ਤੂੰ ਉਹ ਕਹਿੰਦੀ ਮੈਨੂੰ ਤਾਂ ਇਹ ਬੁਲਾਉਂਦਾ ਵੀ ਨਹੀਂ ਹੈਗਾ, ਤੈਨੂੰ ਮਾੜੀ ਮੋਟੀ ਸ਼ਰਮ ਨਹੀਂ ਹੈਗੀ? ਉਹ ਵਿਆਹ ਕੇ ਲਿਆਂਦੀ ਆ ਆਪਾਂ ਨੇ।
ਉਹ ਵਿਆਹ ਕੇ ਲਿਆਂਦੀ ਆ, ਫਿਰ ਵਿਆਹਾਂ ਵਾਲੇ ਕੰਮ ਵੀ ਕਰੇ ਯਾਰ। ਆ ਨਹੀਂ ਕਰਦਾ, ਫੋਨ ਨਹੀਂ ਚੱਕਿਆ, ਕਿੱਥੇ ਸੀ, ਐਂ ਕਰਦੀ ਰਹਿੰਦੀ ਆ। ਸਾਰਾ ਦਿਨ ਉਹ ਗੁੱਸਾ ਨਹੀਂ ਚੜੂ, ਹੋਰ ਕੀ ਚੜੂਗਾ?
ਬਾਈ ਮੁੰਡਿਆ, ਤੇਰੇ 'ਚ ਤਾਂ ਨਾ ਹੁਣ ਆਕੜ ਏ ਬਹੁਤ ਚੜੀ ਹੈ। ਤੂੰ ਆਪਣੀ, ਮੈਨੂੰ ਤਾਂ ਮਾਂ ਵੀ ਨਹੀਂ ਸਮਝਦਾ ਹੈਗਾ, ਮੇਰੇ ਮੂਹਰੇ ਵੀ ਕਚਰ ਕਚਰ ਬੋਲਦਾ।
ਉਹ ਤੁਹਾਨੂੰ ਮੈਂ ਸਾਰਿਆਂ ਨੂੰ ਬੁਰਾ ਲੱਗਦਾ, ਮੈਂ ਬਾਗੀ ਜਾਨਾ ਉਰੋਂ।
ਨਾ ਕਿੱਥੇ ਵਗ ਜਾਏਗਾ? ਜਾ ਕੇ ਸਰ ਜੂਗਾ ਤੇਰਾ?
ਉਹ ਤੁਹਾਡਾ ਤਾਂ, ਤੁਸੀਂ ਤਾਂ ਖੁਸ਼ ਹੋ ਜਾਓਗੀਆਂ ਮਾੜੀਆਂ ਜੀਆਂ, ਚੱਲ ਮੇਰਾ ਤਾਂ ਸਰੂ ਨਹੀਂ ਸਰੂਗਾ।
ਗੱਲ ਸੁਣ ਲੈ ਮੇਰੀ, ਮੇਰੇ ਮੂਹਰੇ ਇੰਨੀ ਆਕੜ ਨਹੀਂ ਦਿਖਾਉਣੀ, ਸਿੱਧਾ ਹੋ ਕੇ ਬਹੂ ਨਾਲ ਬੋਲਣ ਲੱਗ ਜਾ, ਠੀਕ ਆ? ਨਹੀਂ ਫਿਰ ਦੇਖ ਲੈ ਤੇਰੇ ਨਾਲ ਮੈਂ ਕੀ ਕਰੂੰ।
ਮੈਥੋਂ ਹੱਥ ਬਣਾ ਲਾ, ਕੋਈ ਨਹੀਂ, ਮੈਂ ਆਪੇ ਕਰ ਲਊ ਉਹਨਾਂ ਨਾਲ ਗੱਲ, ਤੂੰ ਵਗ ਜਾ।
ਉਹ ਵੀ ਕਿਸੇ ਦੀ ਧੀ ਆ, ਜਿਹਨੂੰ ਤੂੰ ਉਹ ਕੁੱਟ ਕੇ ਬਿਠਾਤਾ, ਉਹ ਬੈਠੀ ਰੋਂਦੀ ਆ।
ਮੈਂ ਵਗ ਜਾ, ਮੈਂ ਹੀ ਵਗ ਜਾਣਾ।
ਬਸ ਕਰ, ਆ ਧਮਕੀਆਂ ਦੇਣੀਆਂ ਬਥੇਰੀਆਂ ਆਉਂਦੀਆਂ ਨੇ ਤੈਨੂੰ, ਜ਼ਿਆਦਾ ਹੀ ਚਾਮਲ ਗਿਆ।
ਆ ਜਾਂਦੇ ਨੇ ਲੈਕਚਰ ਦੇਣ, ਵੀ ਦੱਸ ਬੰਦਾ ਵਿਹਲਾ ਹੀ ਆ, ਉਹ ਅੱਡ ਚੁਗਲੀਆਂ ਕਰਨ ਨੂੰ।
ਮੈਂ ਦੱਸ ਐਵੇਂ ਹੀ ਸੌਂ ਗਈ। ਸੁਮਨ, ਸੁਮਨ।
ਹਾਂਜੀ ਮੰਮੀ ਜੀ।
ਪੁੱਤ, ਨੀਂਦ ਆ ਗਈ?
ਉਹ ਪਤਾ ਹੀ ਨਹੀਂ ਲੱਗਾ ਮੰਮੀ ਜੀ, ਬਸ ਕਦੋਂ ਅੱਖ ਲੱਗ ਗਈ।
ਪੁੱਤ, ਐਂ ਕਰ, ਮੈਂ ਰੋਟੀ ਬਣਾਈ ਪਈ ਆ, ਨਾਲੇ ਤਾਂ ਤੂੰ ਖਾ ਲੈ, ਨਾਲੇ ਗੁਰੀ ਨੂੰ ਪਾ ਕੇ ਦੇ।
ਮੰਮੀ ਜੀ, ਮੈਨੂੰ ਭੁੱਖ ਨਹੀਂ ਹੈਗੀ, ਬਸ ਮੈਂ ਰੋਟੀ ਨਹੀਂ ਖਾਣੀ।
ਭੁੱਖ ਕਾਤੇ ਨਹੀਂ ਹੈਗੀ ਪੁੱਤ? ਐਂ ਨਹੀਂ ਕਰੀਦਾ ਹੁੰਦਾ, ਮਨ ਨੂੰ ਨਹੀਂ ਲਾਈਦੀ ਹੁੰਦੀ ਕੋਈ ਵੀ ਗੱਲ। ਤੂੰ ਜਾ ਗੁਰੀ ਨੂੰ ਵੀ ਰੋਟੀ ਦੇ, ਉਹ ਵੀ ਐਂ ਬੈਠਾ ਹੈ ਭੁੱਖਣ ਪਰ।
ਪਰ ਮੰਮੀ ਜੀ, ਜੇ ਮੈਂ ਉਹਨਾਂ ਨੂੰ ਰੋਟੀ ਦੇਣ ਗਈ, ਉਹਨਾਂ ਨੇ ਹੁਣ ਮੈਨੂੰ ਕੁਝ ਬੋਲਿਆ।
ਨਾ ਪੁੱਤ, ਐਂ ਕਿਵੇਂ ਬੋਲੂਗਾ ਉਹ? ਉਹਨੂੰ ਮੈਂ ਸਮਝਾਤਾ, ਕੋਈ ਗੱਲ ਨਹੀਂ, ਹੁਣ ਨਹੀਂ ਕੁਝ ਕਹਿੰਦਾ ਹੈਗਾ ਤੈਨੂੰ। ਚੱਲ ਪੁੱਤ, ਰੋਟੀ ਠੰਡੀ ਹੋ ਜਾਣੀ ਆ ਫਿਰ, ਜਾਂ ਪਾ ਕੇ ਦੇ ਦੇ ਗੁਰੀ ਨੂੰ।
ਚੰਗਾ ਮੰਮੀ ਜੀ, ਨਾਲੇ ਤੁਸੀਂ ਕਿਉਂ ਰੋਟੀ ਬਣਾਈ? ਮੈਨੂੰ ਕਹਿ ਦੇਣਾ ਸੀ, ਮੈਨੂੰ ਤਾਂ ਚੱਲ ਪਤਾ ਨਹੀਂ ਲੱਗਿਆ, ਤੁਸੀਂ ਤਾਂ ਆਪ ਪਹਿਲਾਂ ਹੀ ਬਿਮਾਰ ਰਹਿਣੇ ਹੋਗੇ।
ਲੈ ਪੁੱਤ, ਫੇਰ ਕੀ ਹੋ ਗਿਆ, ਤੇਰਾ ਮਨ ਨਹੀਂ ਤੀ ਠੀਕ ਜੇ ਮੈਂ ਰੋਟੀ ਬਣਾਤੀ। ਚੱਲ ਤੂੰ ਉੱਠ ਜਾ ਫਿਰ, ਰੋਟੀ ਦੇ ਦੇ ਪਾ ਕੇ, ਨਾਲੇ ਆਪ ਖਾ ਲੈ।
ਚਲੋ ਠੀਕ ਹੈ ਮੰਮੀ ਜੀ, ਆਇਓ ਤੁਸੀਂ ਵੀ ਰੋਟੀ ਖਾ ਲਓ।
ਹਾਂ, ਖਾਨੀ ਆ ਪੁੱਤ ਮੈਂ, ਪਹਿਲਾਂ ਉਹਨੂੰ ਦੇ ਦੇ ਤੂੰ, ਨਾਲੇ ਆਪ ਖਾ ਲੈ।
ਲੈ, ਆਪ ਪਤਾ ਨਹੀਂ ਕਿੱਧਰ ਵਗ ਗਏ, ਫੋਨ ਵੱਜੀ ਜਾਂਦਾ, ਕਿਤੇ ਕਿਸੇ ਦਾ ਜ਼ਰੂਰੀ ਵੀ ਨਾ ਹੋਵੇ। ਚੱਲ ਚੱਕ।
ਤੈਨੂੰ ਨਾ ਹੱਕ ਨਹੀਂ ਦਿੱਤਾ ਮੈਂ ਫੋਨ ਚੱਕਣ ਦਾ ਮੇਰੇ ਦਾ।
ਮੈਂ ਤਾਂ ਇਹ ਚੱਕ ਕੇ ਦੇਖ ਰਹੀ ਸੀ, ਪਤਾ ਨਹੀਂ ਕਿਹਦਾ ਫੋਨ ਸੀਗਾ।
ਚੱਕ ਕੇ ਦੇਖਦੀ ਸੀ, ਤੈਨੂੰ ਕਿਹਾ ਸੀ ਵੀ ਚੱਕ ਲਈ। ਕੀ ਕਰਨਾ ਈ ਹੁਣ ਤੂੰ ਇੱਥੇ?
ਮੈਂ ਤਾਂ ਹੀ ਤੁਹਾਡੇ ਵਾਸਤੇ ਰੋਟੀ ਲੈ ਕੇ ਆਈ ਸੀ।
ਮੈਂ ਨਹੀਂ ਖਾਣੀ ਰੋਟੀ, ਅਭੀ ਲੈ ਜਾ ਇੱਥੋਂ, ਮੇਰਾ ਮੂਡ ਨਾ ਖਰਾਬ ਕਰ ਤੂੰ।
ਪਰ ਕੀ ਹੋਇਆ? ਨਾ ਤੁਸੀਂ ਪਹਿਲਾਂ ਕੁਝ ਖਾਧਾ ਪੀਤਾ।
ਮੈਂ ਤਾਂ ਯਾਰ ਖਾਣਾ ਨਹੀਂ। ਕਿਉਂ ਤੂੰ ਬਾਰ ਬਾਰ ਤੰਗ ਕਰਦੀ ਹੈ ਮੈਨੂੰ?
ਪਰ ਮੇਰਾ ਕਸੂਰ ਤਾਂ ਦੱਸੋ ਜੀ, ਮੈਂ ਕੀ ਆਖਿਆ ਗਾ ਤੁਹਾਨੂੰ?
ਮੇਰੇ ਮਾਂ ਪਿਓ ਨਾਲ ਵੀ ਤੂੰ ਚੁਗਲੀਆਂ ਕਰਦੀ ਫਿਰਦੀ ਆ, ਹਜੇ ਕਹਿੰਦੀ ਆ ਮੈਂ ਕੀ ਕੀਤਾ?
ਮੈਂ ਮੰਮੀ ਜੀ ਨੂੰ ਕੋਈ ਵੀ ਚੁਗਲੀ ਨਹੀਂ ਲਾਈ। ਜੇ ਤੁਹਾਨੂੰ ਫਿਰ ਵੀ ਲੱਗਦਾ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ ਜੀ।
ਚੱਲ ਤੂੰ ਜਾ ਹੁਣ ਇੱਥੋਂ, ਮੇਰਾ ਮੂਡ ਨਾ ਖਰਾਬ ਕਰ ਤੂੰ।
ਪਰ ਰੋਟੀ ਤਾਂ ਖਾ ਲਓ।
ਓਏ ਯਾਰ, ਮੈਂ ਤੈਨੂੰ ਕਿਹਾ ਨਾ ਮੈਂ ਖਾਣੀ ਨਹੀਂ, ਮੈਨੂੰ ਗੁੱਸਾ ਨਾ ਚੜਾਇਆ ਕਰ ਤੂੰ। ਬਾਲੀਆਂ ਹੁਣ ਡੋਲੀ ਜੀ ਨੇ ਖੜੀ ਆ, ਮਾਰੂ ਤੇਰੇ ਗਿੱਚੀ ਚ। ਤੁਹਾਡੇ ਕਹੇ ਤੋਂ ਤੈਨੂੰ ਸੁਣਦਾ ਹੀ ਨਹੀਂ ਹੈਗਾ, ਕਿੱਥੋਂ ਪੱਲੇ ਪਾਤੀ ਇਹ।
ਹੈਲੋ, ਤੈਨੂੰ ਕਿੰਨੇ ਵਾਰੀ ਸਮਝਾਇਆ ਮੈਂ ਵੀ ਨਾ ਫੋਨ ਲਾਇਆ ਕਰ। ਤੇ ਜੱਬਲ ਜੀ ਨੇ ਆ ਕੇ ਨਾ ਫੋਨ ਚੱਕ ਲਿਆ ਸੀ। ਉਹਦਾ ਹੈਗੀ ਆ ਮੋਟੇ ਦਿਮਾਗ ਦੀ, ਉਹਨੂੰ ਪਤਾ ਹੀ ਨਹੀਂ ਲੱਗਿਆ। ਤੇ ਹੁੰਦੀ ਨਾ ਚਲਾਕ, ਹੁਣ ਤਾਂ ਮੈਂ ਫਸ ਗਿਆ ਸੀ। ਓਏ ਹੁਣ ਕੀ ਆ? ਮੈਂ ਪਹਿਲਾਂ ਤੈਨੂੰ ਰੋਟੀ ਬਣਾ ਕੇ ਲਿਆ, ਹੁਣ ਤੂੰ ਦੁੱਧ ਲੈ ਆਈ।
ਪਰ ਵੀ ਤੁਸੀਂ ਸਵੇਰ ਤੋਂ ਕੁਝ ਪਤਾ ਨਹੀਂ।
ਓਏ ਯਾਰ, ਮੈਂ ਨਹੀਂ ਖਾਣਾ, ਤੈਨੂੰ ਕਹਿਤਾ ਨਾ। ਤੂੰ ਖਾਣਾ ਯਾਰ, ਮੈਨੂੰ ਗੁੱਸਾ ਕਿਉਂ ਚੜਾਈ ਜਾਂਦੀ ਆ ਤੂੰ?
ਲੈ, ਐਵੇਂ ਕਾਹਤੋਂ ਕਰਦੇ ਜੀ, ਤੁਹਾਡੇ ਕਰਕੇ ਅੱਜ ਮੈਂ ਵੀ ਨਹੀਂ ਕੁਝ ਖਾਧਾ ਹੈਗਾ।
ਅੱਛਾ, ਜਦੋਂ ਤੂੰ ਰੋਟੀ ਨਹੀਂ ਖਾਧੀ, ਮੈਂ ਤੇਰੇ ਮੂੰਹ 'ਚ ਬੁਰਕੀਆਂ ਪਾਵਾਂ ਹੈ? ਖਾਣੀਆਂ ਖਾ, ਨਹੀਂ ਖਾਣੀ ਨਾ ਖਾ, ਇੱਥੋਂ ਦਫਾ ਹੋਇਆ। ਠੇਕਾ ਨਹੀਂ ਲਿਆ ਮੈਂ ਤੇਰਾ। ਬਾਈ ਮੈਂ ਇੱਥੋਂ ਤੈਨੂੰ ਪਤਾ ਨਹੀਂ ਖੜੀ ਨਹੀਂ ਹੈਗੀ। ਮੇਰਾ ਜੀ ਤਾਂ ਕਰਦਾ ਮੈਂ ਤੈਨੂੰ ਘਰੋਂ ਕੱਢਦਾ, ਪਰ ਮੇਰਾ ਉਹ ਬਸ ਹੀ ਨਹੀਂ ਚੱਲਦਾ। ਕਿੱਥੋਂ ਪੱਲੇ ਪਾਈ ਆ ਇਹ ਇੱਧਰ ਐਵੇਂ।
ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਲੱਗਦੀ, ਪਤਾ ਨਹੀਂ ਮੈਂ ਇਹਨਾਂ ਦਾ ਕੀ ਮਾੜਾ ਕਰਤਾ, ਜਿਹੜਾ ਸਾਰਾ ਦਿਨ ਮੈਨੂੰ ਹੀ ਪੁੱਠਾ ਹੀ ਪੁੱਠਾ ਬੋਲੀ ਜਾਂਦੇ ਨੇ। ਮੈਂ ਬਾਪੂ ਹੋਰਾਂ ਨਾਲ ਵੀ ਨਹੀਂ ਗੱਲ ਕਰ ਸਕਦੀ, ਉਹ ਵੀ ਐਵੇਂ ਟੈਨਸ਼ਨ ਲੈਣਗੇ। ਕਰਾਂ ਤਾਂ ਕੀ ਕਰਾਂ, ਮੇਰਾ ਤਾਂ ਇਸ ਘਰ ਵਿੱਚ ਮਰਨ ਹੋਇਆ ਪਿਆ ਗਾ।
ਗੁਰੀ ਵੀ ਨਾ ਜਮੇ ਹੀ ਹੱਦ ਕਰਦਾ। ਕਿਹੜਾ ਟਾਈਮ ਹੋ ਗਿਆ ਇੱਥੇ ਬੈਠੇ ਨੂੰ ਮੈਨੂੰ। ਫਿਰ ਕਹੂਗਾ ਕਿ ਬੋਲਦੀ ਆ, ਬੋਲਾਂ ਨਾ ਤਾਂ ਹੋਰ ਕੀ ਕਰਾਂ? ਇਹ ਵੀ ਨਹੀਂ ਹੈਗਾ ਕਿ ਫੋਨ ਤਾਂ ਚੱਕ ਲਵੇ ਬੰਦਾ। ਪਾਗਲਾਂ ਵਾਂਗੂ ਫੋਨ ਲੱਗੀ ਪਈ ਆਂ ਕਰਨ। ਲਾਸਟ ਵਾਰੀ ਕਰਦੀ ਆਂ, ਆ ਗਿਆ, ਆ ਗਿਆ। ਨਹੀਂ ਆਪਦਾ ਮੈਂ ਭੱਗ ਜੂੰਗੀ। ਇੰਨਾ ਥੋੜੀ ਹੁੰਦਾਗਾ। ਹੈਲੋ, ਯਾਰ ਕਿੱਥੇ ਰਹਿ ਗਿਆ ਗੁਰੀ? ਮੈਂ ਪਾਗਲ ਆਂ ਕਿ ਕਦੋਂ ਦੀ ਬੈਠੀ ਹੈਗੀ ਇੱਥੇ। ਆ ਗਿਆ, ਆ ਗਿਆ। ਯਾਰ ਦੇਖ, ਜੇ 5 ਮਿੰਟ ਦੇ ਵਿੱਚ ਵਿੱਚ ਨਾ ਆਇਆ ਨਾ ਤਾਂ ਦੇਖ ਲਾ। ਪਾਗਲ ਹੀ ਬਣਾ ਰੱਖਿਆ ਗਾ ਇਹਨੇ। ਹੱਦ ਕਰ ਰੱਖੀ ਹੈਗੀ ਜਮੀ ਇਹਨੇ। ਆ ਆਉਂਦਾ, ਕੋਈ ਨਹੀਂ। ਪਾਗਲ ਆਂ ਕੀ ਗੁਰੀ ਮੈਂ, ਕਿਹੜੇ ਟਾਈਮ ਦੀ ਬੈਠੀ ਹੈਗੀ ਇੱਥੇ।
ਓ ਮਾਲਕੋ, ਮਾਫ ਕਰ ਦਿਓ ਯਾਰ, ਲੇਟ ਹੋ ਗਿਆ।
ਰੋਜ਼ ਦਾ ਹੀ ਹੁੰਦਾ ਗੁਰੀ, ਇੰਨਾ ਨਹੀਂ ਹੁੰਦਾ ਹੈਗਾ।
ਓ ਯਾਰ, ਤੈਨੂੰ ਮੇਰੀਆਂ ਮਜਬੂਰੀਆਂ ਦਾ ਪਤਾ ਤਾਂ ਹੈਗਾ।
ਕੀ ਮਜਬੂਰੀਆਂ ਨੇ? ਮੇਰੀ ਕੋਈ ਮਜਬੂਰੀ ਨਹੀਂ ਹੈਗੀ। ਅੱਛਾ, ਤੈਨੂੰ ਮੁੰਡੇ ਹੋ ਕੇ ਮਜਬੂਰੀਆਂ ਹੋ ਗਈਆਂ ਤੇ ਮੈਂ?
ਓ ਯਾਰ, ਤੈਨੂੰ ਪਤਾ ਤਾਂ ਹੈਗਾ ਉਹ ਜੱਬਲ ਜੀ ਦਾ, ਨਿੱਤ ਨਵਾਂ ਕਲੇਸ਼ ਪਾ ਕੇ ਰੱਖਦੇ ਆ ਯਾਰ।
ਤੇਰੇ ਲਵੇ ਨਾ ਬਸ ਇੱਕੋ ਬਹਾਨਾ ਗੁਰੀ, ਹੋਰ ਕੁਛ ਨਹੀਂ ਹੈਗਾ। ਕਹਿ ਦਿੰਨਾ ਕਿ ਮੈਂ ਤੈਨੂੰ ਪਿਆਰ ਕਰਦਾ, ਪਿਆਰ ਕਰਦਾ, ਗੱਲਾਂ ਨਾਲ ਹੀ ਪਿਆਰ ਕਰਦਾ ਤੂੰ ਬਸ।
ਉਹ ਗੱਲਾਂ ਦੀ ਗੱਲ ਨਹੀਂ ਹੈਗੀ ਯਾਰ।
ਨਾ ਹੋਰ ਕਿਵੇਂ ਦੀ ਗੱਲ ਆ ਫਿਰ?
ਓ ਯਾਰ, ਤੈਨੂੰ ਪਤਾ ਤਾਂ ਹੈਗਾ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਯਾਰ। ਉਹ ਯਾਰ ਨਿੱਤ ਦੀ ਚੀਂ ਚੀਂ ਲਾਈ ਰੱਖਦੀ ਹੈਗੀ। ਮੈਂ ਤਾਂ ਆਪ ਉਹ ਤੋਂ ਪੈਂਡਾ ਛਡਾਉਂਦਾ ਫਿਰਦਾ ਯਾਰ, ਪਰ ਉਹ ਮੇਰੇ ਲਵੇ ਆਉਣੋਂ ਨਹੀਂ ਹਟਦੀ। ਪਰ ਕੋਈ ਨਹੀਂ, ਇੱਕ ਨਾ ਇੱਕ ਦਿਨ ਤਾਂ ਪੈਂਡਾ ਛੱਡੂਗੀ ਮੇਰਾ।
ਕੀ ਕਿਹਾ? ਪੈਂਡਾ ਛੱਡੂਗੀ ਉਹ ਤੇਰਾ? ਪੈਂਡਾ ਤਾਂ ਨਾ ਗੁਰੀ ਤੂੰ ਆਪ ਹੀ ਨਹੀਂ ਛੁਡਾਉਣਾ ਚਾਹੁੰਦਾ ਉਹਦੇ ਤੋਂ। ਮੈਨੂੰ ਨਾ ਚਾਰ, ਮੈਨੂੰ ਸਭ ਪਤਾ। ਅੱਛਾ।
ਯਾਰ ਤੂੰ ਮੇਰਾ ਯਕੀਨ ਕਾਹਤੋਂ ਨਹੀਂ ਕਰ ਰਹੀ? ਮੈਂ ਤਾਂ ਉਹਦੇ ਪਿੱਛੇ ਆਪਦੇ ਘਰਦਿਆਂ ਨਾਲ ਵੀ ਲੜ ਰਿਹਾ ਗਾ ਹੁਣ।
ਚੱਲ ਮੈਨੂੰ ਇਹ ਦੱਸ, ਤੂੰ ਕਿਸੇ ਹੋਰ ਨਾਲ ਬਰਦਾਸ਼ਤ ਕਰ ਲੇਗਾ ਮੈਨੂੰ? ਫਿਰ ਮੈਂ ਕਿੱਦਾਂ ਬਰਦਾਸ਼ਤ ਕਰਾਂ? ਹੈਂ? ਜਿਹੜੀ ਜਗ੍ਹਾ ਮੇਰੀ ਹੋਣੀ ਚਾਹੀਦੀ ਸੀ ਨਾ, ਅੱਜ ਉਹਦੀ ਜਗ੍ਹਾ ਹੈਗੀ।
ਚੱਲ ਠੀਕ ਆ, ਤੂੰ ਥੋੜਾ ਟਾਈਮ ਦੇ ਮੈਨੂੰ, ਮੈਂ ਹੁਣ ਤੈਨੂੰ ਲੈ ਕੇ ਹੀ ਜਾਊਂ ਆਪਦੇ ਘਰੇ।
ਕਿੰਨਾ ਕੁ ਟਾਈਮ ਹੋਰ ਯਕੀਨ ਕਰਾਂ ਤੇਰੇ ਤੇ?
ਬਸ ਕੁਛ ਕੁ ਦਿਨ।
ਚੱਲ, ਜਿੱਥੇ ਇੰਨੇ ਦਿਨ ਲੰਘ ਗਏ, ਹੋਰ ਸਹੀ। ਹੁਣ ਇਹ ਦੱਸ ਕੀ ਲੈ ਕੇ ਆਇਆ ਮੇਰੇ ਲਈ?
ਤੇਰੇ ਲਈ?
ਹਾਂ।
ਸਰਪ੍ਰਾਈਜ਼ ਆ, ਹੁਣ ਸੜਕ ਤੇ ਥੋੜੀ ਦਿਖਾਊਂ।
ਚੱਲ ਫਿਰ ਐਂ ਕਰਦੇ ਆ, ਮੈਂ ਸਕੂਟੀ ਇੱਥੇ ਖੜਾ ਲੈਂਦੀ ਹਾਂ। ਚੱਲੀਏ?
ਚੱਲ।
ਐਵੇਂ ਮੱਚਿਆ ਨਾ ਕਰ। ਲੜਦਾ ਰਹਿਣਾ।
ਤੂੰ ਮੱਚਦੀ ਆ, ਮੈਂ ਥੋੜੀ ਮੱਚਦਾ। ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦਾ।
ਹਾਂ, ਗੱਡੀ ਲਾ ਲਾ ਨਾਲੇ ਹੁਣ।
ਲੈ ਲਾਂਗੇ। ਹਾਂਜੀ ਪੁੱਤ, ਉਹ ਠੀਕ ਆ ਯਾਰ, ਹੁਣ ਮੈਂ ਕੀ ਦੱਸਾਂ ਯਾਰ ਤੈਨੂੰ, ਬਸ ਜ਼ਿੰਦਗੀ ਨਰਕ ਬਣੀ ਪਈ ਆ ਮੇਰੀ ਤਾਂ। ਓਏ ਹੋਰ ਯਾਰ, ਕਿੱਥੇ ਪੱਲੇ ਪਾਤੀ ਯਾਰ ਉਹ ਬੁੱਝੜੀ ਜੀ ਯਾਰ, ਮੇਰਾ ਤਾਂ ਉਹਨੂੰ ਦੇਖਣ ਨੂੰ ਵੀ ਨੀ ਜੀ ਕਰਦਾ। ਓਏ ਹੋਰ ਚੱਲ, ਹੋਰ ਦੱਸ ਕੀ ਬਣਦਾ। ਇੱਕ ਮਿੰਟ ਯਾਰ। ਹਾਂ, ਹੁਣ ਕੀ ਲੈਣ ਆ ਗਈ ਤੂੰ ਉਰੇ?
ਮੈਂ ਤਾਂ ਕਹਿੰਦੀ ਸੀਗੀ ਕਿ ਤੁਸੀਂ ਸਾਰਾ ਦਿਨ ਕੰਮ 'ਚ ਥੱਕਦੇ ਹੋਣੇ, ਤੁਹਾਡੀਆਂ ਲੱਤਾਂ ਘੁੱਟ।
ਉਹ ਮੈਨੂੰ ਲੋੜ ਨਹੀਂ ਤੇਰੀਆਂ ਲੱਤਾਂ ਘੁੱਟਣ ਦੀ, ਲੋੜ ਨਹੀਂ। ਤੂੰ ਵਗ ਜਾ ਬਸ ਇੱਥੋਂ, ਆ ਜਾ ਪੈ ਜਾ ਕਿਤੇ ਜਾ ਕੇ।
ਪਰ ਜੀ ਤੁਸੀਂ ਕੰਮ।
ਓਏ ਕੰਮ ਕਰ ਲਾ ਆਪਦਾ, ਮੈਨੂੰ ਗੁੱਸਾ ਨਾ ਚੜਾ। ਨਹੀਂ ਪਸੰਦ ਕਰਦਾ ਮੈਂ ਤੈਨੂੰ। ਕਿੰਨੀ ਕੁ ਵਾਰ ਸੁਣੇਗੀ? ਕਦੇ ਕੁਛ ਕਦੇ ਕੁਛ। ਤੇਰੀ 20 ਵਾਰੀ ਮੈਂ ਦਿਨ ਚ ਬੇਇੱਜ਼ਤੀ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਰੱਬਾ, ਮੈਂ ਤੇਰਾ ਇਹੋ ਜਿਹਾ ਕੀ ਮਾੜਾ ਕਰਤਾ ਜੋ ਮੈਨੂੰ ਅੱਜ ਆਹ ਦਿਨ ਦੇਖਣੇ ਪੈ ਰਿਹਾ। ਨਹੀਂ, ਕੁੜੀਆਂ ਹੁੰਦੀਆਂ ਨੇ ਵਿਆਹ ਤੋਂ ਬਾਅਦ ਇੰਨਾ ਸੁਖੀ ਤੇ ਇੰਨੀ ਐਸ਼ ਦੀ ਜ਼ਿੰਦਗੀ ਜਿਉਂਦੀਆਂ ਨੇ, ਉਹਨਾਂ ਦੇ ਘਰ ਵਾਲੇ ਹਰ ਇੱਕ ਰੀਝ ਪੂਰੀ ਕਰਦੇ ਆ, ਤੇ ਇੱਕ ਇਹ ਨੇ ਮੈਨੂੰ ਬੁਲਾਉਂਦੇ ਤੱਕ ਨਹੀਂ। ਬਲਕਿ ਇਹਨਾਂ ਦੇ ਦਿਲ 'ਚ ਮੇਰੀ ਜਗ੍ਹਾ ਹੋਣੀ ਚਾਹੀਦੀ ਸੀ, ਪਰ ਇਹਨਾਂ ਦੇ ਤਾਂ ਪੈਰਾਂ ਵਿੱਚ ਵੀ ਨਹੀਂ ਮੇਰੀ ਜਗ੍ਹਾ ਹੈਗੀ।
ਫੋਨ ਕੱਟਤਾ, ਹੁਣ ਫੇਰ ਕੱਟਤਾ, ਦੁਬਾਰੇ ਲਾਵਾਂ ਯਾਰ। ਹੱਦ ਹੋ ਗਈ ਯਾਰ, ਤਿੰਨ ਵਾਰੀ ਫੋਨ ਕੱਟਤਾ।
ਹੈਲੋ।
ਹਾਂ ਦੱਸ, ਕਿਉਂ ਬਾਰ-ਬਾਰ ਫੋਨ ਲਾਈ ਜਾ ਰਿਹਾ ਮੈਨੂੰ?
ਤੂੰ ਮੇਰਾ ਫੋਨ ਕਿਉਂ ਨਹੀਂ ਚੱਕ ਰਹੀ, ਪਹਿਲਾਂ ਮੈਨੂੰ ਐਂ ਦੱਸ।
ਯਾਰ ਮੈਂ ਨਹੀਂ ਤੇਰੇ ਨਾਲ ਕੋਈ ਵੀ ਗੱਲ ਕਰਨੀ, ਠੀਕ ਆ ਨਾ?
ਕਿਉਂ ਮੇਰੇ ਨਾਲ ਕਿਉਂ ਨਹੀਂ ਗੱਲ ਕਰਨੀ? ਮੈਂ ਤੈਨੂੰ ਪਿਆਰ ਕਰਦਾ ਯਾਰ।
ਉਹ ਰਹਿਣ ਦੇ ਰਹਿਣ ਦੇ, ਜਿਹੜੀ ਬਣਾਉ ਲਿਆ ਰੱਖੀ ਨਾ ਉਸੇ ਨਾਲ ਹੀ ਪਿਆਰ ਕਰ ਲਾ। ਫੋਨ ਕੱਟ ਹੁਣ।
ਓਏ ਹੈਲੋ ਹੈਲੋ। ਯਾਰ ਇਹਨੇ ਅੱਡ ਦੁਖੀ ਕੀਤਾ। ਇਹ ਸਭ ਨਾ ਉਹ ਬੁੱਝੜ ਜੀ ਕਰਕੇ ਹੋਇਆਗਾ। ਕਿੱਥੋਂ ਪੱਲੇ ਪਾਈ ਆ ਮੇਰੇ ਉਹ।
ਆ ਲਓ ਜੀ, ਪਾਣੀ ਪੀ ਲਓ।
ਮੈਨੂੰ ਨਹੀਂ ਲੋੜ ਤੇਰੀ ਪਾਣੀ ਦੀ। ਜੱਦੇ ਦੀ ਆਈ ਹੈ, ਜ਼ਿੰਦਗੀ ਨਰਕ ਬਣਾ ਰੱਖੀ ਹੈ ਮੇਰੀ। ਗੱਲ ਸੁਣ ਲੈ ਮੇਰੀ, ਹੁਣ ਨਾ ਜੇ ਤੂੰ ਮੇਰੇ ਵਿੱਚ ਆਈ ਕਿਸੇ ਵੀ ਗੱਲ ਤੇ, ਤੇਰਾ ਬਣਦਾ ਦੇਖੀ ਕੀ ਆ। ਮੈਨੂੰ ਨਹੀਂ ਪਸੰਦ ਤੂੰ, ਨਾ ਤੂੰ ਪਸੰਦ ਅੱਜ ਆ, ਨਾ ਪਸੰਦ ਉਦੋਂ ਸੀ ਜਦੋਂ ਤੈਨੂੰ ਵਿਆਹ ਕੇ ਲਿਆਂਦਾ।
ਪਰ ਮੈਂ ਕੀਤਾ ਕੀ ਹੈ ਜੀ ਮੈਨੂੰ ਦੱਸੋ।
ਹਜੇ ਪੁੱਛਦੇ ਆ ਕੀਤਾ ਕੀ ਆ ਤੂੰ, ਕੀ ਨਹੀਂ ਕੀਤਾ ਦੱਸ ਤਾਂ ਦੇ। ਜ਼ਿੰਦਗੀ ਮੇਰੀ ਖਰਾਬ ਕਰਤੀ, ਉਂਗਲਾਂ ਤੂੰ ਲਾਈਆਂ ਮੇਰੇ ਘਰਦਿਆਂ ਨੂੰ। ਤੂੰ ਬਸ ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ। ਜੋ ਕਰਦੀ ਨਾ ਤੂੰ ਹੀ ਕਰਦੀ ਆ, ਦੁਖੀ ਕਰ ਛੱਡਿਆ। ਵਗ ਜਾ ਹੁਣ, ਦੇਖਦੀ ਕੀ ਆ? ਕੀ ਸੋਚਿਆ ਸੀ ਤੇ ਕੀ ਹੋ ਗਿਆ, ਕਿੱਥੋਂ ਪੱਲੇ ਪਈ ਆ ਇਹ, ਦੁਖੀ ਕਰਤਾ ਇਹਨੇ।
ਕੀ ਹੋਇਆ ਪੁੱਤ?
ਕੁਝ ਨਹੀਂ ਹੋਇਆ ਬਸ।
ਫੇਰ ਤੂੰ ਰੋਂਦੀ ਕਾਹਦੇ ਆ? ਬੈਠ ਉਰੇ। ਕੀ ਹੋਇਆ ਦੱਸ ਮੈਨੂੰ।
ਮੰਮੀ ਜੀ, ਤੁਹਾਨੂੰ ਪਤਾ ਤਾਂ ਹੈ ਉਹਨਾਂ ਦੇ ਸੁਭਾਅ ਦਾ, ਐਵੇਂ ਬੋਲਦੇ ਰਹਿੰਦੇ ਨੇ ਮੈਨੂੰ। ਮੈਂ ਤਾਂ ਉਹਨਾਂ ਨੂੰ ਕੁਝ ਆਖਿਆ ਵੀ ਨਹੀਂ।
ਨਾ ਗੱਲ ਕੀ ਹੋਈ ਆ ਫਿਰ, ਐਂ ਤੂੰ ਦੱਸ ਤਾਂ ਸਹੀ, ਕੋਈ ਗੱਲ ਤਾਂ ਹੋਈ ਹੋਣੀ ਆ ਪੁੱਤ।
ਬਸ ਮੰਮੀ ਜੀ, ਮੈਂ ਤਾਂ ਉਹਨਾਂ ਨੂੰ ਪਾਣੀ ਓ ਦੇਣ ਗਈ ਸੀ ਤੇ ਤੂੰ ਮੈਨੂੰ ਬੋਲਣ ਲੱਗ ਗਏ।
ਕੋਈ ਗੱਲ ਨਹੀਂ ਪੁੱਤ, ਪਹਿਲਾਂ ਤਾਂ ਉਹ ਇਹੋ ਜਿਹਾ ਹੈ ਨਹੀਂ ਸੀਗਾ, ਪਤਾ ਨਹੀਂ ਉਹਦੇ ਸੁਭਾਅ ਨੂੰ ਵੀ ਕੀ ਹੋਇਆ। ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ। ਮਨ ਨੂੰ ਨਾ ਲਾ ਪੁੱਤ ਤੂੰ। ਮੈਨੂੰ ਤਾਂ ਆਪ ਤੇਰੇ ਤੇ ਆਉਂਦਾ, ਦੱਸ ਸਾਰਾ ਕੰਮ ਵੀ ਕਰਦੀ ਆ, ਪਤਾ ਨਹੀਂ ਕਿਉਂ ਨਹੀਂ ਉਹ ਮੁੰਡੇ ਦੇ ਦਿਮਾਗ 'ਚ ਪੈਂਦਾ ਹੈਗਾ, ਕਾਹਤੇ ਐਂ ਕਰਦਾ ਹੈ।
ਪਰ ਮੰਮੀ ਜੀ, ਮੈਨੂੰ ਤਾਂ ਦੱਸੋ ਮੈਂ ਕਿੱਧਰ ਜਾਵਾਂ? ਤੇ ਨਾਲੇ ਕਹਿੰਦੇ ਰਹਿੰਦੇ ਨੇ ਕਿ ਤੂੰ ਮੈਨੂੰ ਪਸੰਦ ਨਹੀਂ। ਜਦ ਉਹਨਾਂ ਨੂੰ ਮੈਂ ਪਸੰਦ ਹੀ ਨਹੀਂ ਸੀ, ਫਿਰ ਤੁਸੀਂ ਮੇਰਾ ਰਿਸ਼ਤਾ ਕਿਉਂ ਕੀਤਾ?
ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਤੈਨੂੰ ਕਿਹਨੇ ਕਿਹਾ ਵੀ ਤੂੰ ਉਹਨੂੰ ਪਸੰਦ ਨਹੀਂ ਹੈਗੀ?
ਪਰ ਮੰਮੀ ਜੀ, ਉਹ ਮੈਨੂੰ ਆਪ ਕਹਿੰਦੇ ਨੇ। ਮੈਨੂੰ ਦੱਸੋ ਤਾਂ ਸਹੀ ਮੈਂ ਕੀ ਕਰਾਂ?
ਕੋਈ ਗੱਲ ਨਹੀਂ ਪੁੱਤ, ਨਿਆਣੀ ਮੱਤ ਆ ਉਹਦੀ, ਬਾਹਰ ਤੈਨੂੰ ਪਤਾ ਨਿਆਣੇ ਨੂੰ ਟੀਚਰਾਂ ਕਰੀ ਜਾਂਦੇ ਨੇ, ਤਾਂ ਹੀ ਉਹਦਾ ਮਨ ਦੁਖੀ ਹੋ ਜਾਂਦਾ। ਮੇਰਾ ਪੁੱਤ ਪਹਿਲਾਂ ਕਿੱਥੇ ਸੀ ਇਹੋ ਜਿਹਾ, ਆ ਹੁਣ ਪਤਾ ਨਹੀਂ ਕੀ ਹੋ ਗਿਆ ਕੀ ਨਹੀਂ, ਮੈਨੂੰ ਤਾਂ ਆਪ ਨਹੀਂ ਪੁੱਤ ਸਮਝ ਆਉਂਦੀ ਹੈਗੀ। ਚੱਲ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ। ਕਹਿੰਦੇ 12 ਸਾਲ ਬਾਅਦ ਤਾਂ ਰੂੜੀ ਦੀ ਵੀ ਰੱਬ ਸੁਣਦਾ, ਕੋਈ ਨਾ ਰੱਬ ਤੇਰੀ ਵੀ ਸੁਣੂਗਾ, ਮਨ ਨੂੰ ਨਾ ਲਾ ਗੱਲ।
ਚੱਲ ਉੱਠ ਜਾ, ਕੰਮ ਕਰ ਲੈ ਕੋਈ, ਉਹਨਾਂ ਨਹੀਂ ਰੋਈ ਜਾਈਦਾ। ਤੂੰ ਤਾਂ ਜਿੱਦਣ ਦੀ ਆ ਘਰ ਚ ਆਈ ਆ, ਬਸ ਮੈਂ ਤਾਂ ਤੈਨੂੰ ਕਦੇ ਹੱਸਦੀ ਨੂੰ ਦੇਖਿਆ ਹੀ ਨਹੀਂ ਹੈਗਾ। ਹਰ ਟਾਈਮ ਰੋਈ ਜਾਂਦੀ ਆ ਤੂੰ। ਦਿਲ ਨੂੰ ਨਹੀਂ ਲਾਈਦੀ ਹੁੰਦੀ ਗੱਲ, ਕੋਈ ਗੱਲ ਨਹੀਂ, ਸੌ ਗੱਲ ਕਹਿ ਦਿੰਦਾ ਹੁੰਦਾ ਆਦਮੀ, ਸਹਿਣੀ ਸਿੱਖੀ ਦੀ ਆ। ਚੱਲ ਕਰ ਲੈ ਕੰਮ, ਉੱਠ ਜਾ, ਭਾਂਡੇ ਭੁੰਡੇ ਮਾਂਜ ਲੈ। ਕਰਾਂ ਮੈਂ ਮੁੰਡੇ ਦਾ, ਮੈਂ ਤਾਂ ਆਪ ਦੁਖੀ ਹੋ ਗਈ। ਦੱਸ ਤੂੰ ਉਹਨੂੰ ਕਾਹਨੂੰ ਨਿਆਣੀ ਨੂੰ ਹਰ ਟਾਈਮ ਘੂਰੀ ਜਾਂਦਾ, ਮੁੰਡੇ ਦਾ ਵੀ ਦਿਮਾਗ ਖਰਾਬ।
ਆ ਵੀ ਗੁਰੀ, ਕਿਵੇਂ ਦੁਖੀ ਜਿਹਾ ਬੈਠਾ?
ਬਸ ਯਾਰ ਪੁੱਛਣਾ ਤੈਨੂੰ।
ਸਾਲਿਆ ਹੁਣ ਤਾਂ ਤੇਰਾ ਵਿਆਹ ਹੋ ਗਿਆ, ਫੇਰ ਵੀ ਮੁਰਝਾਇਆ ਜਿਹਾ ਬੈਠਾ, ਕੀ ਚੱਕਰ ਹੈ?
ਓਏ ਉਹ ਗੱਲ ਨਹੀਂ ਪ੍ਰੀਤ ਯਾਰ ਤੈਨੂੰ।
ਉਹ ਪਾਰਟੀ ਦੇਣ ਦਾ ਮਾਰਾ ਕਰ ਰਿਹਾ ਯਾਰ, ਕਮਾਲ ਦੀ ਗੱਲ ਆ।
ਉਹ ਨਾ ਨਾ ਯਾਰ, ਤੈਨੂੰ ਵੀ ਪਤਾ ਮੈਂ ਕਿਹਨੂੰ ਪਿਆਰ ਕਰਦਾ ਸੀ ਤੇ ਮੇਰਾ ਵਿਆਹ ਕਿਹਦੇ ਨਾਲ ਹੋ ਗਿਆ ਯਾਰ।
ਹਾਂ। ਓ ਯਾਰ, ਫਿਰ ਇੰਨਾ ਦੁਖੀ ਹੋਣ ਦੀ ਕੀ ਲੋੜ ਹੈ?
ਉਹ ਦੁਖੀ ਦੀ ਗੱਲ ਨਹੀਂ ਯਾਰ, ਗੱਲ ਤਾਂ ਦਿਲ ਮਿਲੇ ਦੀ ਹੁੰਦੀ ਆ।
ਹਾਂ।
ਸਾਲਾ ਉਹਨੂੰ ਤਾਂ ਦੇਖਣ ਨੂੰ ਜੀ ਨਹੀਂ ਕਰਦਾ ਹੈਗਾ, ਹੁਣ ਤਾਂ ਗੁੱਸਾ ਹੀ ਚੜੀ ਜਾਂਦਾ ਯਾਰ ਮੈਨੂੰ ਤਾਂ ਉਹ 'ਤੇ।
ਓਏ ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ, ਪਰ ਐਂ ਦੁਖੀ ਹੋ ਕੇ ਵੀ ਕੀ ਬਣਦਾ ਹੈ? ਹੁਣ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ ਯਾਰ।
ਬਈ ਇਹ ਤਾਂ ਤੈਨੂੰ ਲੱਗਦਾ ਵੀ ਜਿਹੜਾ ਕੁਝ ਹੋ ਗਿਆ ਹੋ ਗਿਆ, ਪਰ ਮੇਰੇ ਦਿਲ ਤੋਂ ਪੁੱਛਣਾ ਵੀ ਮੇਰੇ ਤੇ ਕੀ ਬੀਤ ਰਹੀ ਆ। ਮੇਰੇ ਤਾਂ ਚੰਗਿਆੜਾਂ ਨਿਕਲਦੀਆਂ ਨੇ ਯਾਰ। ਇੱਕ ਰੋ ਨਹੀਂ ਸਕਦਾ, ਕਿਸੇ ਨੂੰ ਦੱਸ ਨਹੀਂ ਸਕਦਾ, ਅੰਦਰੋਂ ਅੰਦਰ ਹੀ ਬਸ ਮੈਂ ਤਾਂ ਯਾਰ ਖੁਰੀ ਜਾਂਦਾ। ਪੁੱਛਣਾ ਯਾਰ, ਬਹੁਤ ਮਾੜੀ ਜ਼ਿੰਦਗੀ ਆ ਮੇਰੀ ਤਾਂ। ਬਈ ਯਾਰ ਮੇਰਾ ਤਾਂ ਜੀ ਕਰਦਾ ਨਾ ਮੈਂ ਮਰ ਜਾਂ ਯਾਰ।
ਓ ਯਾਰ, ਮਰਨ ਨਾਲ ਥੋੜੋ ਕੋਈ ਮਸਲਾ ਹੱਲ ਹੋਊਗਾ। ਇਹ ਤਾਂ ਹੁਣ ਚੱਲ ਆਪਾਂ ਮੰਨਦੇ ਆਂ ਤੇਰੇ ਤੇ ਪੈ ਗਈ, ਤਾਂ ਇਹਨੂੰ ਹੁਣ ਆਪਾਂ ਨਹੀਂ ਕੱਟਣਾ ਹੈ। ਮਰ ਕੇ ਕੀ ਹੋ ਜਾਊਗਾ? ਉਹ ਤਾਂ ਤੂੰ ਵੀ ਚੌੜਾ ਹੋ ਕੇ ਕਹਿਤਾ ਵਿਆਹ ਕਰਾ ਲਿਆ, ਉਦੋਂ ਤਾਂ ਤੇਰੇ ਤੇ ਕਿਹੜਾ ਕੋਈ ਆਰਾ ਟਿਕਿਆ ਹੋਇਆ ਸੀ ਗੱਲ ਤੇ ਵਿਆਹ ਕਰਾਉਣ ਦਾ, ਉਦੋਂ ਤੈਂ ਕਿਉਂ ਹਾਂ ਕਰੀ?
ਉਹ ਯਾਰ ਇਹ ਤਾਂ ਮੈਂ ਗੱਲ ਤੇਰੀ ਮੰਨਦਾ, ਇੱਕ ਤਰ੍ਹਾਂ ਦਾ ਆਰੀ ਟਿਕਿਆ ਹੋਇਆ ਸੀ ਯਾਰ ਮੇਰੇ।
ਓ ਯਾਰ, ਫਿਰ ਮਰਨ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਨਾ ਹੁੰਦਾ। ਮਰ ਕੇ ਕੀ ਕਰੇਗਾ? ਜ਼ਿੰਦਗੀ ਨੂੰ ਜਿਉਣਾ ਸਿੱਖ। ਹੁਣ ਜਿਹੜੀ ਸਹੇੜੀ ਆ ਨਾ, ਇਹਦੇ ਨਾਲ ਹੀ ਰਹਿ, ਇਹਦੇ ਨਾਲ ਹੀ ਕੱਟਣੀ ਪੈਣੀ ਹੈ ਜ਼ਿੰਦਗੀ, ਚਾਹੇ ਔਖਾ ਕੱਟ ਚਾਹੇ ਸੌਖਾ ਕੱਟ। ਆਪਦੇ ਆਪ ਨੂੰ ਬਦਲਣਾ ਸਿੱਖ ਵੀਰ। ਹੁਣ ਤਾਂ ਜਿਹੜਾ ਕੁਝ ਹੋ ਗਿਆ ਨਾ, ਬਸ ਸਮਝ ਲੈ ਵੀ ਇਹੀ ਆ ਸਭ ਕੁਝ।
ਉਹ ਯਾਰ ਐਂ ਕਿਵੇਂ ਉਹਨੂੰ ਸਾਰਾ ਕੁਝ ਸਮਝ ਲਾਂ ਯਾਰ? ਤੂੰ ਮੇਰਾ ਪੱਕਾ ਯਾਰ ਹੋ ਕੇ ਨੀ ਮੈਨੂੰ ਸਮਝ ਸਕਦਾ ਯਾਰ, ਇਹ ਉਮੀਦ ਨਹੀਂ ਸੀ ਯਾਰ ਤੇਰੇ ਤੋਂ। ਤੇ ਇੱਕ ਗੱਲ ਹੋਰ ਆ, ਮੈਂ ਤਾਂ ਮੇਰੇ ਘਰਦਿਆਂ ਨੇ ਵੀ ਨਹੀਂ ਸਮਝਿਆ, ਉਹਨਾਂ ਨੇ ਵੀ ਮੇਰੇ ਨਾਲ ਧੱਕਾ ਹੀ ਕੀਤਾ। ਮੈਂ ਤਾਂ ਬਥੇਰਾ ਕਿਹਾ ਸੀ ਉਹਨਾਂ ਨੂੰ ਵੀ ਮੇਰਾ ਵਿਆਹ ਨਾ ਕਰਾਓ, ਪਰ ਉਹਨਾਂ ਨੇ ਉਹਦੇ ਨਾਲ ਉਹਦੇ ਲੜ ਲਾਤਾ ਯਾਰ ਮੈਨੂੰ। ਬਸ ਹੁਣ ਪੁੱਛਣਾ, ਨਰਕੀ ਬਣਿਆ ਪਿਆ, ਨਾਲ ਤਾਂ ਉਹਦੀ ਜ਼ਿੰਦਗੀ ਖਰਾਬ ਹੋ ਰਹੀ ਆ, ਨਾਲੇ ਉਹਦੀ ਜਿਹਨੂੰ ਮੈਂ ਪਿਆਰ ਕਰਦਾ। ਮੇਰੀ ਤਾਂ ਹੋਣੀ ਓ ਹੋਣੀ ਆ।
ਓ ਯਾਰ ਛੱਡ, ਹੁਣ ਕੀ ਦਿਮਾਗ ਤੇ ਲੋਡ ਲਈ ਬੈਠਾ? ਹੁਣ ਕੋਈ ਹੱਲ ਹੈ ਨਹੀਂ? ਚੱਲ ਐਂ ਕਰ, ਉਹਨੂੰ ਫੋਨ ਲਾ।
ਤੇਰਾ ਮਿਲਣ ਜੀ ਕਰ ਰਿਹਾ ਉਹਨੂੰ, ਉਹਨੂੰ ਬੁਲਾ ਉੱਥੇ, ਫੋਨ ਕਰ ਉਹਨੂੰ।
ਉਹ ਯਾਰ ਫੋਨ ਤਾਂ ਤਾਂ ਕਰਾਂ ਜੇ ਮੇਰਾ ਫੋਨ ਚੱਕੇ ਹੁਣ ਉਹ ਯਾਰ।
ਮੇਰੇ ਫੋਨ ਤੋਂ ਕਰ ਉਹਨੂੰ ਫੋਨ ਯਾਰ, ਕਮਾਲ ਦੀ ਗੱਲ ਆ, ਫੋਨ ਕਿਉਂ ਨਹੀਂ ਚੱਕੂਗੀ? ਫੋਨ ਕਰ ਉਹਨੂੰ। ਪਹਿਲਾਂ ਤਾਂ ਬੜਾ ਚੱਕਦੀ ਸੀ ਫੋਨ, ਪਹਿਲਾਂ ਮਿੰਟ 'ਚ ਆ ਜਾਂਦੀ ਸੀਗੀ, ਆਇਆ।
ਉਹ ਯਾਰ ਫੋਨ ਤਾਂ ਹੁਣ ਵੀ ਚੱਕਦੀ ਸੀ ਵਿਆਹ ਤੋਂ ਬਾਅਦ ਵੀ, ਪਰ ਜਿਹੜੀ ਸਾਲੀ ਨੇ ਆ ਲੜ ਲਾਈ ਆ ਨਾ ਮੇਰੇ, ਇਹ ਬਿੰਦ ਕੁ ਬਾਅਦ ਟਪਕ ਜਾ ਕਰੇ ਜਦੋਂ ਉਹਦਾ ਫੋਨ ਆਉਂਦਾ ਹੁੰਦਾ ਸੀ, ਜਾਣ ਜਾਣ ਵਿੱਚ ਆ ਜਾਂਦੀ ਸੀ, ਬਸ ਇੰਨੇ ਚੋਂ ਖਿੱਚ ਗਈ ਯਾਰ ਉਹ।
ਹਾਂ, ਫੇਰ ਕੀ ਚੱਕਰ ਆ? ਤੂੰ ਉਹਨੂੰ ਫੋਨ ਲਾ ਯਾਰ, ਮੇਰੇ ਫੋਨ ਤੋਂ ਫੋਨ ਲਾ, ਲੈ ਫੜ ਫੋਨ ਲਾ ਉਹਨੂੰ, ਫੋਨ ਕਰ।
ਇਹਨੂੰ ਹੁਣ ਕਿੱਥੇ ਬੁਲਾਵਾਂ ਫਿਰ?
ਉੱਥੇ ਹੀ ਬੁਲਾ ਲੈ ਆਪਣੇ ਪਿੰਡ।
ਜਿੱਥੇ ਪਹਿਲਾਂ ਮਿਲਦੇ ਹੁੰਦੇ ਸੀ।
ਹਾਂ, ਉੱਥੇ ਹੀ ਬੁਲਾ।
ਹੈਲੋ।
ਹੈਲੋ।
ਕਿਵੇਂ ਪ੍ਰਵੀਨ?
ਕੌਣ?
ਗੁਰੀ ਬੋਲਦਾ ਮੈਂ।
ਅੱਛਾ, ਹੁਣ ਤੂੰ ਹੋਰਾਂ ਦੇ ਫੋਨਾਂ ਤੋਂ ਵੀ ਫੜ ਫੜ ਕੇ ਮੈਨੂੰ ਫੋਨ ਲਾਉਣ ਲੱਗ ਗਿਆ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਉਹ ਯਾਰ ਇਹ ਗੱਲ ਨਹੀਂ, ਬਸ ਤੂੰ ਮੈਨੂੰ ਇੱਕ ਵਾਰੀ ਮਿਲ ਲੈ ਯਾਰ।
ਯਾਰ ਮੈਂ ਨਹੀਂ ਮੰਨਣਾ, ਠੀਕ ਹੈ? ਤੂੰ ਆਪਦਾ ਆਪਣੀ ਬਹੂ ਨੂੰ ਹੀ ਸਾਂਭ ਲਾ।
ਓ ਯਾਰ ਮੇਰੀ ਗੱਲ ਕਰਾ। ਹੈਲੋ।
ਹੈਲੋ।
ਹਾਂਜੀ, ਕੀ ਹਾਲ ਚਾਲ ਆ?
ਬਸ ਬੁਰੇ ਹੀ ਨੇਗੇ।
ਪ੍ਰੀਤ ਬੋਲਦਾ।
ਹਾਂ ਬੋਲ।
ਤੁਹਾਨੂੰ ਪਤਾ ਤੁਹਾਡੇ ਜਾਣ ਪਿੱਛੋਂ ਜਾਂ ਤੁਹਾਡਾ ਜਿਹੜਾ ਕੁਝ ਤੁਸੀਂ ਇਹਦੇ ਨਾਲ ਬਿਹੇਵ ਕਰਦੇ ਹੋ, ਇਹਦੇ ਤੇ ਕੀ ਬੀਤ ਰਹੀ ਆ? ਮਰਨ ਤੇ ਮਰਨ ਵਾਲਾ ਹੋ ਰਿਹਾ ਇਹ ਬੰਦਾ।
ਰਹਿਣ ਦੇ, ਰਹਿਣ ਦੇ, ਜੇ ਇੰਨਾ ਹੀ ਹੁੰਦਾ ਨਾ ਇਹਨੂੰ ਤਾਂ ਇਹ ਵਿਆਹ ਨਾ ਕਰਾਉਂਦਾ।
ਯਾਰ ਤੁਹਾਨੂੰ ਨਹੀਂ ਬਲੀਵ ਨਾ, ਤੁਸੀਂ ਇਦਾਂ ਕਰੋ, ਤੁਸੀਂ ਮੇਰੇ ਪਿੰਡ ਵਾਲੇ ਉੱਥੇ ਆਓ, ਪੁਲ ਤੇ ਆਓ।
ਮੈਂ ਨਹੀਂ ਕਿਤੇ ਵੀ ਆ ਸਕਦੀ, ਮੈਂ ਨਹੀਂ ਆਉਣਾ ਕਿਤੇ ਵੀ।
ਯਾਰ ਜੇ ਮਰ ਗਿਆ ਫਿਰ ਤੁਹਾਡੇ ਗਲ ਪਊਗਾ ਇਹ।
ਅੱਛਾ, ਹੁਣ ਮੈਨੂੰ ਧਮਕੀਆਂ ਦੇਣ ਲੱਗ ਰਹੇ ਤੁਸੀਂ?
ਧਮਕੀ ਧਮਕੀ ਨਹੀਂ ਹੈਗੀ, ਇਹਦੀ ਹਾਲਾਤ ਤਾਂ ਦੇਖ ਲੈ ਇੱਕ ਵਾਰ ਕੀ ਬਣ ਗਿਆ ਤੁਹਾਡੇ ਜਾਣ ਪਿੱਛੋਂ। ਤੁਸੀਂ ਐਂ ਦੱਸੋ ਤੁਸੀਂ ਆਉਣਾ ਕਿ ਨਹੀਂ ਬਸ?
ਆਪਦਾ ਆਪ ਸਾਂਭ ਲਈ। ਜਿਹਦੇ ਨਾਲ ਵਿਆਹ ਕਰਾਇਆ ਨਾ, ਉਹ ਹੈਗੀ ਇਹਨੂੰ ਸਾਂਭਣ ਵਾਲੀ।
ਯਾਰ ਉਹਦੀ ਗੱਲ ਤੁਸੀਂ ਛੱਡੋ, ਤੁਸੀਂ ਵਿਆਹ ਤੋਂ ਬਾਅਦ ਵੀ ਤਾਂ ਇਹਦੇ ਨਾਲ ਗੱਲ ਕੀਤੀ ਆ। ਤੁਸੀਂ ਇੱਕ ਵਾਰ
ਮੈਂ ਤਾਂ ਕੀਤੀ ਆ ਨਾ, ਮੈਂ ਤਾਂ ਇਹਨੂੰ ਹੁਣ ਵੀ ਪਿਆਰ ਕਰਦੀ ਆ, ਪਰ ਇਸੇ ਨੇ ਮੇਰੇ ਪਿਆਰ ਦੀ ਕਦਰ, ਇਹਨੇ ਨਹੀਂ ਨਾ ਕਦਰ ਪਾਈ,
ਜੇ ਪਿਆਰ ਕਰਦੇ ਹੋ ਫਿਰ ਮਿਲੋ, ਇੱਕ ਵਾਰ ਮਿਲੋ। ਇਹਦੇ ਹਾਲਾਤ ਤਾਂ ਦੇਖੋ ਨਾ ਕੀ ਬਣੇ ਹੋਏ ਆ।
ਇਹਨੇ ਨਹੀਂ ਨਾ ਕਦਰ ਪਾਈ ਮੇਰੀ।
ਅਸੀਂ ਤੁਹਾਡੀ ਵੇਟ ਕਰਾਂਗੇ 5 ਵਜੇ, ਜੇ ਆ ਗਏ ਠੀਕ ਹੈ, ਨਹੀਂ ਫਿਰ ਜੇ ਉਹ ਵੀ ਹੋਊਗਾ ਦੇਖੀ ਜਾਊ। ਚੱਕ ਗੁਰੀ, ਹੁਣ ਦੇਖ, ਹੁਣ ਟੈਨਸ਼ਨ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ, ਹੁਣ ਆਪਾਂ ਨੇ ਕਹਿਤਾ।
ਹੁਣ ਯਾਰ ਕੀ ਪਤਾ ਉਹ ਆਊ ਕਿ ਨਾ ਯਾਰ।
ਯਾਰ ਆਊਗੀ, ਆਊਗੀ, ਕਿਵੇਂ ਨਹੀਂ ਯਾਰ, ਕਮਾਲ ਦੀ ਗੱਲ ਆ।
ਚੱਲ ਫਿਰ ਚੱਲਦੇ ਆ 5 ਵਜੇ।
ਚੱਲ ਪੈਗ ਲਾਣਾ।
ਨਾ ਯਾਰ ਉਹ ਫੇਰ ਗੁੱਸੇ ਹੋ ਜੂ।
ਓ ਯਾਰ ਛੱਡ ਗੁੱਸੇ ਨੂੰ, ਤਾਂ ਹੀ ਦਲੇਰੀ ਆਊ। ਆ ਚੱਲੀਏ, ਖੜਾ ਹੋ।
ਉਹ ਮੇਰੀ ਗੱਲ ਤਾਂ ਸੁਣ, ਉਹ ਮੇਰੀ ਗੱਲ ਤਾਂ ਸੁਣ ਲੈ, ਪਹਿਲਾਂ ਉਹਨੂੰ ਮਿਲ ਲਈਏ, ਫਿਰ ਆਪਾਂ ਫੇਰ ਲਾ ਲਾਂਗੇ ਪੈਗ।
ਓਏ ਆ ਜਾ। ਹਾਂ, ਮਰਜ਼ੀ ਹੈ ਤੇਰੀ ਯਾਰ।
ਪੱਕਾ ਫਿਰ ਪੱਕਾ ਲਾਵਾਂਗੇ, ਪਹਿਲਾਂ ਉਹਨੂੰ ਮਿਲ ਲਈਏ ਯਾਰ, ਤੈਨੂੰ ਪਤਾ ਉਹ ਫਿਰ ਕਿਵੇਂ ਨਖਰੇ ਕਰੂ ਯਾਰ।
ਪਰ ਹੁਣ ਦਿਮਾਗ ਦੇ ਨਾਲ ਲੋੜ ਲੂੜ ਲਈ ਆ, ਕੁੜੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਤੰਦਰਾ।
ਨਾ ਨਾ ਲੈਂਦੇ ਨੇ ਤੇਰੇ ਹੁੰਦੇ। ਹਾਂ ਆਊਗੀ ਕਿ ਨਾ ਯਾਰ ਉਹ?
ਆਇਆ। ਓਏ ਆਊਗੀ ਯਾਰ, ਆਊਗੀ, ਕਿਉਂ ਨਹੀਂ। ਆ ਗਈ ਲੈ। ਹਾਂਜੀ,
ਕਿਉਂ ਬੁਲਾਇਆ ਮੈਨੂੰ ਇੱਥੇ?
ਇਹਦੀ ਸ਼ਕਲ ਦੇਖ ਰਹੇ ਹੋ, ਹਾਲਾਤ ਦੇਖ ਰਹੇ ਹੋ ਇਹਦੇ?
ਫਿਰ ਕੀ ਕਰਾਂ? ਇਹਦੇ ਹਾਲਾਤ ਤਾਂ ਤੁਸੀਂ ਦੇਖ ਲਏ ਪ੍ਰੀਤ, ਜਿਹੜੇ ਮੇਰੇ ਹਾਲਾਤ ਨੇ ਉਹ ਤਾਂ ਨਹੀਂ ਤੁਹਾਨੂੰ ਦਿਖ ਰਹੇ ਹੈਗੇ।
ਇਹ ਸਿਰਫ ਤੁਹਾਡੇ ਕਰਕੇ ਨਹੀਂ ਇਹਦੇ ਹਾਲਾਤ ਇਦਾਂ ਦੇ ਬਣੇ ਹੋਏ।
ਜੇ ਐਵੇਂ ਦਾ ਹੁੰਦਾ ਨਾ ਇਹ ਵਿਆਹ ਨਾ ਕਰਾਉਂਦਾ। ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ, ਕਿਉਂ ਕਰਵਾਇਆ ਇਹਨੇ ਵਿਆਹ? ਇਹਦੇ ਕਿਹੜਾ ਬੰਦੂਕ ਰੱਖੀ ਵੀ ਸੀਗੀ ਕਿ ਹਾਂ ਤੂੰ ਵਿਆਹ ਕਰਾ, ਨਿਆਣਾ ਸੀ ਇਹ।
ਯਾਰ ਇਹਦੇ ਘਰਦੇ ਨੇ ਧੱਕਾ ਕੀਤਾ ਨਾ ਇਹਦੇ ਨਾਲ, ਇਹਦਾ ਕਿਹੜਾ ਮਨ ਸੀਗਾ ਵੀ ਮੈਂ ਇਹ ਵਿਆਹ ਕਰਾਊਗਾ?
ਐਵੇਂ ਤਾਂ ਫਿਰ ਮੇਰੇ ਵੀ ਘਰ ਦੇ ਧੱਕਾ ਕਰਦੇ ਆ ਪ੍ਰੀਤ, ਮੈਂ ਤਾਂ ਕਰਵਾਇਆ ਨਹੀਂ ਅਜੇ ਤੱਕ।
ਯਾਰ ਗੱਲ ਉਹ ਨਹੀਂ, ਮੇਰੀ ਗੱਲ ਸੁਣ, ਇਹਦੀ ਸ਼ਕਲ ਤਾਂ ਦੇਖ ਇੱਕ ਵਾਰ, ਇਹਨੇ ਆਪਦੇ ਘਰ ਦੇ ਨਾਲ ਹੁਣ ਤੱਕ ਤੇਰਾ ਨਾਮ ਜਪਦਾ ਫਿਰਦਾ।
ਯਾਰ ਇਹੀ ਤਾਂ ਸਮਝ ਨਹੀਂ ਰਹੀ ਇਹ।
ਅੱਛਾ, ਮੈਂ ਹੁਣ ਤੱਕ ਸਮਝਦੀ ਰਹੀ ਆ ਗੁਰੀ, ਮੈਂ ਤੇਰੇ ਨਾਲ ਫੋਨ ਤੇ ਗੱਲ ਕਰਦੀ ਸੀਗੀ, ਫਿਰ ਵੀ ਨਾ ਉਹ ਜਾਣ ਜਾਣ ਕੇ ਵਿੱਚ ਆ ਕੇ ਉਹਦੇ ਨਾਲ ਗੱਲਾਂ ਕਰਦਾ ਗਾ।
ਉਹ ਯਾਰ ਨਹੀਂ
ਕਾਹਦੇ ਲਈ? ਸਿਰਫ ਐ ਆ ਨਾ ਵੀ ਹਾਂ ਵੀ ਮੈਂ ਹਰਟ ਹੋਵਾਂ, ਉਹ ਹੋ ਰਿਹਾ ਗਾ। ਹੁਣ ਤੈਨੂੰ ਕੀ ਮਤਲਬ ਮੇਰੇ ਤਾਂ?
ਯਾਰ, ਹਾਰਟ ਹੋਣ ਵਾਲੀ ਗੱਲ ਤਾਂ ਤਾਂ ਹੋਵੇ ਨਾ ਜੇ ਉਹਨੂੰ ਬੁਲਾਉਂਦਾ ਹੋਵੇ, ਉਹਨੂੰ ਤਾਂ ਇਹ ਮੂੰਹ ਨਹੀਂ ਤੱਕ ਨਹੀਂ ਲਾਉਂਦਾ ਹੈਗਾ।
ਆਹੋ, ਹੋਰ ਤਾਂ ਬਿਨਾਂ ਬੁਲਾਏ ਇੱਥੇ ਤੱਕ ਗੱਲਾਂ ਆ ਗਈਆਂ ਨਾ।
ਓ ਯਾਰ ਮੈਂ ਕਿੰਨੇ ਵਾਰੀ ਸਮਝਾਤਾ ਯਾਰ, ਮੇਰੇ ਘਰਦਿਆਂ ਨੇ ਧੱਕਾ ਕੀਤਾ ਮੇਰੇ ਨਾਲ। ਤੂੰ ਆਪ ਦੱਸ, ਤੇਰਾ ਕਿੰਨਾ ਕਰਦਾ ਸੀ ਮੈਂ ਤੇ ਹੁਣ ਵੀ ਕਿੰਨਾ ਕਰਦਾਗਾ।
ਮੈਨੂੰ ਇਹ ਦੱਸ, ਤੂੰ ਮੈਨੂੰ ਕਿਸੇ ਹੋਰ ਮੁੰਡੇ ਨਾਲ ਜਰ ਲੇਗਾ? ਹਾਂ ਜਾਂ ਨਾ ਚ ਜਵਾਬ ਚਾਹੀਦਾ। ਜਰ ਲੇਗਾ?
ਮੈਂ ਨਹੀਂ ਜਰ ਸਕਦਾ ਯਾਰ।
ਤੇ ਫਿਰ ਮੇਰਾ ਵੀ ਤਾਂ ਦਿਲ ਦੇਖ, ਮੈਂ ਕਿਵੇਂ ਜਰੀ ਬੈਠੀ ਆ ਤੈਨੂੰ।
ਯਾਰ ਉਹ ਛੱਡੋ ਨਾ ਤੁਸੀਂ ਗੱਲ, ਕਿਹੜੀ ਗੱਲ ਨੂੰ ਲੈ ਕੇ ਬੈਠ ਗਏ ਤੁਸੀਂ ਇਹਨੂੰ? ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਇਹਨੂੰ ਤੁਸੀਂ ਹੁਣ ਤੁਹਾਨੂੰ ਕਿਵੇਂ ਸਮਝਾਵਾਂ, ਰੋ ਰੋ ਕੇ ਟਾਈਮ ਕੱਢਦਾ, ਮਾਰਨ ਤੱਕ ਦੇ ਕੰਗਾਰ ਤੇ ਆਇਆ ਪਿਆ ਇਹ।
ਬਈ ਮੈਂ ਤਾਂ ਨੱਚ ਨੱਚ ਕੇ ਟਾਈਮ ਕੱਢਦੀ ਆ ਨਾ।
ਯਾਰ ਗੱਲ ਉਹ ਨਹੀਂ, ਮੈਂ ਸਮਝਦਾ ਤੁਹਾਡੇ ਦੋਨਾਂ ਦੀ ਫੀਲਿੰਗ ਨੂੰ ਸਮਝਦਾ, ਪਰ ਇਹ ਥੋੜ੍ਹਾ ਹੁੰਦੀ ਹੈ ਨਾ ਗੱਲ।
ਇਹ ਵੀ ਤਾਂ ਜਵਾਬ ਦੇ ਸਕਦਾ ਸੀ, ਘਰਦਿਆਂ ਨੂੰ ਕਹਿ ਸਕਦਾ ਸੀਗਾ।
ਉਹ ਮੈਂ ਬਥੇਰਾ ਕਿਹਾ ਸੀ ਯਾਰ, ਜਦੋਂ ਮੰਨੀ ਨਹੀਂ, ਹੁਣ ਮੈਂ ਕੀ ਕਰਾਂ ਯਾਰ?
ਯਾਰ ਬਥੇਰਾ ਕਿਹਾ ਇਹਨੇ, ਹੁਣ ਤੱਕ ਤੇਰਾ ਨਾਮ ਲੈਂਦਾ ਰਿਹਾ, ਉਹਨੂੰ ਬੁਲਾਉਂਦਾ ਤੱਕ ਨਹੀਂ ਹੈਗਾ।
ਹੁਣ ਮੈਨੂੰ ਇਹ ਦੱਸੋ ਫਿਰ ਮੈਂ ਕੀ ਕਰਾਂ? ਮੈਂ ਕਿੱਧਰ ਜਾਵਾਂ? ਮੈਂ ਆ ਕੇ ਇਹਦੇ ਘਰੇ ਬੈਠ ਜਾਵਾਂ? ਜੇ ਅਗਲੇ ਨੇ ਬਿਠਾਈ ਕੋਈ ਹੋਰ ਰੱਖੀ ਹੈਗੀ, ਮੇਰੇ ਕੀ ਜ਼ਰੂਰਤ ਹੈਗੀ?
ਯਾਰ ਤੈਨੂੰ
ਵੈਸੇ ਤਾਂ ਤੇਰੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰ ਦਿੰਦੀ ਹੋਊਗੀ, ਹੁਣ ਕੀ ਲੋੜ ਪਈ ਹੈ ਮੇਰੀ?
ਉਹ ਯਾਰ ਮੈਂ ਜਦੋਂ ਉਹਨੂੰ ਮੂੰਹ ਹੀ ਨਹੀਂ ਲਾਉਂਦਾ, ਪੁੱਛ ਲੈ ਪ੍ਰੀਤ ਤੋਂ ਯਾਰ, ਨਿੱਤ ਕਲੇਸ਼ ਹੁੰਦਾ ਉਹਦੇ ਨਾਲ। ਉਹਦੇ ਪਿੱਛੇ ਮੈਂ ਘਰ ਦੇ ਨਾਲ ਵੀ ਲੜਦਾ ਯਾਰ। ਮੈਂ 20 ਵਾਰੀ ਕਿਹਾ ਵੀ ਮੈਨੂੰ ਨਹੀਂ ਪਸੰਦ, ਉਹ ਨਹੀਂ ਪਸੰਦ। ਹੁਣ ਮੈਂ ਦੱਸ ਕੀ ਕਰਾਂ? ਧੱਕੇ ਨਾਲ ਬੈਠੀ ਆ ਉਹ।
ਧੱਕੇ ਨਾਲ ਤਾਂ ਗੁਰੀ ਕੋਈ ਵੀ ਨਹੀਂ ਬੈਠ ਸਕਦਾ ਹੈਗਾ।
ਯਾਰ
ਧੱਕੇ ਨਾਲ ਫਿਰ ਮੈਂ ਵੀ ਵਗ ਜਾਨੀ ਆ, ਬੈਠ ਜਾਊਂਗੀ ਤੇਰੇ ਘਰ ਜਾ ਕੇ।
ਚੱਲ ਫਿਰ ਮੈਂ ਤਾਂ ਤੈਨੂੰ ਲੈ ਆਉਣ ਲਈ ਵੀ ਤਿਆਰ ਆਂਗਾ।
ਰਹਿਣ ਦੇ ਗੁਰੀ, ਜਾਣਦੀ ਆ ਮੈਂ।
ਹੁਣ ਯਾਰ ਤੂੰ ਮੈਨੂੰ ਇੰਨਾ ਦੱਸ ਦੇ ਕਿ ਤੂੰ ਮੈਨੂੰ ਪਿਆਰ ਕਰਦੀ ਹੈ ਜਾਂ ਨਾ, ਰਹਿਣਾ ਜਾਂ ਨਾ ਮੇਰੇ ਨਾਲ?
ਤੈਨੂੰ ਕਿਹੜਾ ਨਹੀਂ ਪਤਾ।
ਦੇਖ ਪ੍ਰਵੀਨ, ਇਦਾਂ ਦੀਆਂ 100 ਵਾਰ ਗੱਲਾਂ ਹੁੰਦੀਆਂ ਨੇ, ਕੋਈ ਫਾਇਦਾ ਨਹੀਂ ਹੈਗਾ ਇਦਾਂ ਦੀਆਂ ਗੱਲਾਂ ਕਰਕੇ। ਤੁਸੀਂ ਰਹਿਣਾ ਇਕੱਠੇ ਨੇ, ਨਾ ਇਹਦਾ ਸਰਦਾ ਇਹ ਤੇਰੇ ਬਿਨਾਂ, ਨਾ ਤੇਰਾ ਸਰਦਾ ਇਹਦੇ ਬਿਨਾਂ, ਠੀਕ ਆ ਕਿ ਨਾ? ਗੁੱਸੇ ਗਿੱਲੇ 100 ਵਾਰ ਹੁੰਦੇ ਨੇ, ਬੰਦਾ 100 ਵਾਰ ਫੇਰ ਇਕੱਠੇ ਹੁੰਦਾ। ਤੈਨੂੰ ਪਤਾ ਇਹਨੂੰ ਮੈਂ ਕਿੰਨੀ ਔਖੀ ਨਾਲ ਰੋਕਿਆ, 2-3 ਵਾਰ ਨਹਿਰ ਤੋਂ ਪੁਲ ਤੋਂ ਮੋੜ ਕੇ ਲਿਆਂਦਾ ਰਿਹਾ ਤੇਰੇ ਕਰਕੇ। ਹੁਣ ਦੱਸ ਕੀ ਕਰਾਂ? ਤੂੰ ਚਾਹੁੰਦੀ ਆ ਵੀ ਇਹ ਮਰ ਜੇ?
ਦੱਸ, ਤੂੰ ਚਾਹੁੰਦੀ ਆ ਵੀ ਇਹ ਮਰ ਜੇ, ਫਿਰ ਸਾਰ ਲੇਂਗੀ ਇਹਦੇ ਬਿਨਾ? ਜਵਾਬ ਦੇ।
ਚਲ ਠੀਕ ਆ ਯਾਰ, ਜਿਵੇਂ ਤੈਨੂੰ ਸਹੀ ਲੱਗੇ ਗੁਰੀ।
ਪ੍ਰਵੀਨ, ਸਹੀ ਲੱਗੇ ਦੀ ਗੱਲ ਨਹੀਂ ਯਾਰ, ਜੋ ਤੂੰ ਐ ਕਹਿਣੀ ਆ ਨਾ ਵੀ ਮੈਂ ਤੈਨੂੰ ਛੱਡ ਦੂੰ, ਮੇਰਾ ਤਾਂ ਮਰਨ ਹੋ ਜਾਂਦਾ ਯਾਰ। ਮੇਰਾ ਇੱਕ ਤੂੰ ਹੀ ਤਾਂ ਹੈਗੀ ਆ ਜਾਂ ਇੱਕ ਪ੍ਰੀਤ ਆ ਜਿਹਨੂੰ ਮੈਂ ਦਿਲ ਦੀਆਂ ਗੱਲਾਂ ਦੱਸਦਾ ਰਿਹਾ ਯਾਰ। ਜੇ ਤੂੰ ਹੀ ਨਹੀਂ ਮੈਨੂੰ ਸਮਝੇਂਗੀ, ਹੋਰ ਕੌਣ ਸਮਝੂਗਾ?
ਦੇਖ ਪ੍ਰੀਤ, ਇੰਨੀਆਂ ਆਕੜਾਂ ਚੰਗੀਆਂ ਨਹੀਂ ਹੈਗੀਆਂ। ਮੈਨੂੰ ਪਤਾ ਤੁਹਾਡੇ ਦੋਨਾਂ ਦੇ ਇੱਕ ਦੂਜੇ ਬਿਨਾਂ ਨਹੀਂ ਸਰਦਾ, ਤਾਂ ਉਹਦਾ ਕੀ ਫਾਇਦਾ ਬਾਰ-ਬਾਰ ਇੱਕ ਦੂਜੇ ਨਾਲ ਲੜਨ ਦਾ? ਪਿਆਰ ਨਾਲ ਰਹੋ, ਜ਼ਿੰਦਗੀ ਦਾ ਕੀ ਪਤਾ ਕਦੋਂ ਪਟਾਕਾ ਪੈ ਜੇ ਯਾਰ।
ਪ੍ਰੀਤ, ਹੁਣ ਇਹਨੂੰ ਪੁੱਛ ਲਾ, ਹੁਣ ਤੱਕ ਮੈਂ ਇਹਦਾ ਕਿੰਨਾ ਕੀਤਾ, ਪਰ ਇਹਨੇ ਨਹੀਂ ਨਾ ਕਦਰ ਪਾਈ।
ਓ ਯਾਰ ਮੈਨੂੰ ਪਤਾ, ਮੈਨੂੰ ਪਤਾ
ਇਹਨੇ ਤਾਂ ਮੇਰੀ ਕਦਰ ਤੱਕ ਨਹੀਂ ਪਾਈ ਹੈਗੀ। ਇਹਦੇ ਭਾਵੇਂ ਤੇ ਮੈਂ ਜੀਵਾਂ ਮਰਾਂ, ਕੋਈ ਮਤਲਬ ਨਹੀਂ ਇਹਨੂੰ ਮੇਰੇ ਤਾਂ।
ਇਹ ਤੇਰੀ ਗਲਤ ਫਹਿਮੀ ਆ। ਮੈਨੂੰ ਪਤਾ ਨਾ ਇਹਦੇ ਨਾਲ ਧੱਕਾ ਹੋਇਆ, ਇਹਦੇ ਘਰਦਿਆਂ ਨੇ ਕੀ ਕੁਛ ਇਹਨੂੰ ਕਿੰਨਾ ਕੁਛ ਫੋਰਸ ਕੀਤਾ ਇਹ ਚੀਜ਼ ਵਾਸਤੇ।
ਫਿਰ ਇਹਨੂੰ ਪੁੱਛ, ਮੈਨੂੰ ਲੈ ਕੇ ਜਾਊਗਾ ਘਰੇ? ਮੈਂ ਜਾਣ ਨੂੰ ਤਿਆਰ ਹਾਂ।
ਦੱਸ।
ਲੈ ਕੇ ਜਾਵਾਂਗੇ ਯਾਰ ਇਹਨੂੰ, ਜੋ ਕੁਛ ਮਰਜ਼ੀ ਹੋ ਜੇ, ਬਸ ਮੈਨੂੰ ਥੋੜੇ ਦਿਨਾਂ ਦਾ ਟਾਈਮ ਦੇ।
ਚੱਲ ਠੀਕ ਆ। ਇਹਨੇ ਕੁਛ ਖਾਧਾ ਪੀਤਾ ਕਿ ਨਹੀਂ?
ਖਾਦਾ ਪੀਤਾ, ਦਾਰੂ ਪੀ ਰਿਹਾ ਇੰਨੇ ਦਿਨਾਂ ਦੀ, ਹਫਤਾ ਹੋ ਗਿਆ ਦਾਰੂ ਪੀਂਦੇ ਨੂੰ। ਹੁਣ ਦੱਸ ਕੀ ਕਰਾਂ?
ਪਤਾ ਹੀ ਹੈ ਇਹਦੀ ਕਰਤੂਤ ਦਾ, ਕਿਹੜਾ ਚੰਗੇ ਕੰਮ ਕਾਰ ਕਰਨੇ ਨੇ। ਚਲ ਆ ਜਾ, ਕੁਛ ਖਾਣੇ ਆ।
ਮੈਨੂੰ ਵੀ ਖਵਾ ਦੋਗੇ ਨਾਲ?
ਆ ਜਾ।
ਚਲੋ ਓਏ।